ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ChetanKashyap। ਤਾਂ ਇੱਕ ਹੁਸ਼ਿਆਰਪੁਰ ਸ਼ਹਿਰ ਦੇ ਲੋਕਾਂ ਦੇ ਲਈ ਰਾਹਤ ਭਰੀ ਖਬਰ ਹੈ। ਹੁਸ਼ਿਆਰਪੁਰ ਦੇ ਵਿੱਚ ਸਾਡੇ ਸਫਾਈ ਕਰਮਚਾਰੀਆਂ ਵੱਲੋਂ, ਸਫਾਈ ਸੇਵਕਾਂ ਵੱਲੋਂ ਜੋ ਹੜਤਾਲ ਕੀਤੀ ਗਈ ਸੀ, ਪਿਛਲੇ ਕਈ ਦਿਨਾਂ ਤੋਂ ਹੜਤਾਲ ਚੱਲ ਰਹੀ ਸੀ, ਤਾਂ ਉਸ ਹੜਤਾਲ ਨੂੰ ਹੁਣ ਖਤਮ ਕਰਨ ਦਾ ਐਲਾਨ ਜਿਹੜਾ ਕਰ ਦਿੱਤਾ ਗਿਆ ਹੈ। ਤੇ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਹੁਸ਼ਿਆਰਪੁਰ ਦੇ ਵਿੱਚ ਸਫਾਈ ਸੇਵਕਾਂ ਦੀ ਹੜਤਾਲ ਤੋਂ ਬਾਅਦ ਹੁਸ਼ਿਆਰਪੁਰ ਦੇ ਜਿਹੜੇ ਹਾਲਾਤ ਨੇ ਉਹ ਕਾਫੀ ਜ਼ਿਆਦਾ ਵਿਗੜੇ ਹੋਏ ਦਿਖਾਈ ਦੇ ਰਹੇ ਸੀ ਸਫਾਈ ਪੱਖੋਂ, ਕਿਉਂਕਿ ਇੱਕ ਵੱਡੀ ਜ਼ਿੰਮੇਵਾਰੀ ਹੈ ਹੁਸ਼ਿਆਰਪੁਰ ਸ਼ਹਿਰ ਨੂੰ ਸਾਫ਼ ਰੱਖਣ ਦੇ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਜਿਹੜੀ, ਵਿਸ਼ੇਸ਼ ਭੂਮਿਕਾ ਜਿਹੜੀ ਉਹ ਸਾਡੇ ਸਫਾਈ ਸੇਵਕ ਜਿਹੜੇ ਉਹ ਸਾਡੇ ਯੋਧੇ ਨੇ ਉਹਨਾਂ ਵੱਲੋਂ ਨਿਭਾਈ ਜਾਂਦੀ ਹੈ। ਤਾਂ ਉਹਨਾਂ ਦੀ ਕਾਰਗੁਜ਼ਾਰੀ ਨੂੰ ਸਲਾਮ ਵੀ ਹੈ ਕਿ ਉਹ ਸ਼ਹਿਰ ਨੂੰ ਅਤੇ ਲੋਕਾਂ ਨੂੰ ਸਾਫ਼ ਸੁਥਰਾ ਵਾਤਾਵਰਣ ਸਿਰਜ ਕੇ ਦੇਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ। ਤਾਂ ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ ਜਿਹੜੇ ਉਹ ਸਾਡੇ ਸਫਾਈ ਸੇਵਕ ਨੇ ਉਹ ਹੜਤਾਲ ਤੇ ਬੈਠੇ ਹੋਏ ਸੀ। ਤਾਂ ਲਗਾਤਾਰ ਉਹਨਾਂ ਵੱਲੋਂ ਪੰਜਾਬ ਸਰਕਾਰ, ਜਿਹੜੇ ਹੁਸ਼ਿਆਰਪੁਰ ਤੋਂ ਵਿਧਾਇਕ ਨੇ ਬ੍ਰਹਮ ਸ਼ੰਕਰ ਜਿੰਪਾ, ਹੁਸ਼ਿਆਰਪੁਰ ਦੇ ਹਲਕਾ ਸ਼ਾਮ 84 ਤੋਂ ਵਿਧਾਇਕ ਤੇ ਲੋਕਲ ਬਾਡੀ ਮਿਨਿਸਟਰ, ਜਿਸ ਨੂੰ ਅਸੀਂ ਪੰਜਾਬੀ ਦੇ ਵਿੱਚ ਸਥਾਨਕ ਸਰਕਾਰਾਂ ਮੰਤਰੀ ਵੀ ਕਹਿੰਦੇ ਆ, ਡਾਕਟਰ ਰਵਜੋਤ ਵਿਰੁੱਧ, ਇਹਨਾਂ ਵਿਰੁੱਧ ਜਿਹੜਾ ਰੋਸ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਸੀ ਸਰਕਾਰ ਪ੍ਰਤੀ, ਸਰਕਾਰੀ ਨੁਮਾਇੰਦਿਆਂ ਪ੍ਰਤੀ ਆਪਣੀਆਂ ਮੰਗਾਂ ਨੂੰ ਲੈ ਕੇ। ਤਾਂ ਅੱਜ ਰਾਹਤ ਭਰੀ ਖਬਰ ਹੈ ਜਿਹੜੀ ਉਹ ਸਾਹਮਣੇ ਆ ਰਹੀ ਹੈ ਕਿ ਸਫਾਈ ਸੇਵਕਾਂ ਵੱਲੋਂ ਜਿਹੜੀਆਂ ਆਪਣੀਆਂ ਜੋ ਮੰਗਾਂ ਨੂੰ ਲੈ ਕੇ ਜੋ ਹੜਤਾਲ ਕੀਤੀ ਜਾ ਰਹੀ ਸੀ, ਤਕਰੀਬਨ ਮੈਨੂੰ ਲੱਗਦਾ ਹੈ ਕਿ 15 ਕੁ ਦਿਨ ਦੇ ਸਮੇਂ ਦਾ ਕਰੀਬ ਜਿਹੜਾ ਹੋ ਚੁੱਕੀ ਹੋਵੇਗੀ ਜਾਂ ਇਸ ਤੋਂ ਵੱਧ ਦਿਨ ਹੋ ਗਏ ਹੋਣਗੇ ਕਿ ਹੜਤਾਲ ਜਿਹੜੀ ਹੈ ਚੱਲ ਰਹੀ ਸੀ। ਤਾਂ ਉਸ ਨੂੰ ਲੈ ਕੇ ਜੋ ਹੜਤਾਲ ਕੀਤੀ ਜਾ ਰਹੀ ਸੀ ਆਪਣੀਆਂ ਮੰਗਾਂ ਨੂੰ ਲੈ ਕੇ, ਤਾਂ ਹੁਣ ਉਹ ਹੜਤਾਲ ਜਿਹੜੀ ਉਹ ਖਤਮ ਕਰ ਦਿੱਤੀ ਗਈ ਹੈ। ਹਾਲਾਂਕਿ ਕੀ ਸਹਿਮਤੀ ਬਣੀ ਹੈ ਯੂਨੀਅਨ ਦੀ ਸਰਕਾਰ ਦੇ ਨਾਲ, ਇਸ ਬਾਬਤ ਜਾਣਕਾਰੀ ਨਹੀਂ ਪਹੁੰਚੀ ਹੈ, ਕਿਉਂਕਿ ਮੇਰੇ ਵੱਲੋਂ ਦੋ ਵਾਰ ਜਿਹੜੇ ਪ੍ਰਧਾਨ ਨੇ ਕਰਨਜੋਤ ਆਦਿ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਪਰੰਤੂ ਉਹਨਾਂ ਵੱਲੋਂ ਫੋਨ ਹੈ ਜਿਹੜਾ ਨਹੀਂ ਚੁੱਕਿਆ ਗਿਆ। ਹੋ ਸਕਦਾ ਕਿਤੇ ਵਿਅਸਤ ਹੋਣਗੇ। ਤਾਂ ਰਾਹਤ ਭਰੀ ਖਬਰ ਹੈ ਜਿਹੜੀ ਉਹ ਆਮ ਲੋਕਾਂ ਦੇ ਲਈ, ਕਿਉਂਕਿ ਹੁਸ਼ਿਆਰਪੁਰ ਦੇ ਵਿੱਚ ਹਾਲਾਤ ਜਿਸ ਤਰ੍ਹਾਂ ਦੇ ਇਸ ਹੜਤਾਲ ਤੋਂ ਬਾਅਦ ਬਣੇ ਹੋਏ ਸੀ, ਉਸ ਹੜਤਾਲ ਤੋਂ ਬਾਅਦ ਆਮ ਲੋਕਾਂ ਦੇ ਵਿੱਚ ਸਰਕਾਰ ਪ੍ਰਤੀ, ਖਾਸ ਕਰ ਲੋਕਲ ਵਿਧਾਇਕ ਪ੍ਰਤੀ ਜਾਂ ਸਥਾਨਕ ਸਰਕਾਰਾਂ ਮੰਤਰੀ ਪ੍ਰਤੀ ਇੰਨੀ ਕੁ ਜ਼ਿਆਦਾ ਰੋਸ ਲਹਿਰ ਪਾਈ ਜਾ ਰਹੀ ਸੀ, ਇੰਨਾ ਕੁ ਜ਼ਿਆਦਾ ਲੋਕਾਂ ਦੇ ਵਿੱਚ ਗੁੱਸਾ ਸੀ, ਜਿਸ ਦੇ ਕਿ ਅਸੀਂ ਸਮੇਂ-ਸਮੇਂ ਤੇ ਤੁਹਾਡੇ ਨਾਲ ਇੰਟਰਵਿਊਜ਼ ਵੀ ਜਿਹੜੀਆਂ ਸਾਂਝੀਆਂ ਕੀਤੀਆਂ ਨੇ। ਅੱਜ ਸਵੇਰ ਸਮੇਂ ਵੀ ਮੇਰੇ ਸਹਿਯੋਗੀ ਪੱਤਰਕਾਰ ਅਨਿਕੇਤ ਸ਼ਰਮਾ ਵੱਲੋਂ ਖਬਰ ਜਿਹੜੀ ਉਹ ਨਸ਼ਰ ਕੀਤੀ ਗਈ ਇੰਟਰਵਿਊ ਕਰਕੇ ਆਮ ਲੋਕਾਂ ਦੀ, ਕਿਵੇਂ ਆਮ ਲੋਕਾਂ ਦੇ ਵਿੱਚ ਜਿਹੜਾ ਰੋਸ ਪਾਇਆ ਜਾ ਰਿਹਾ ਸੀ ਤੇ ਆਮ ਲੋਕਾਂ ਵੱਲੋਂ ਵੀ ਸਫਾਈ ਸੇਵਕਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਰਾ ਮਾਰਿਆ ਗਿਆ ਸੀ ਕਿ ਉਹਨਾਂ ਦੀ ਤਨਖਾਹ ਜਿਹੜੀ ਉਹ ਕਾਫੀ ਜ਼ਿਆਦਾ ਘੱਟ ਹੈ ਤੇ ਉਹਨਾਂ ਦੀਆਂ ਜਾਇਜ਼ ਮੰਗਾਂ ਨੂੰ ਸਰਕਾਰ ਵੱਲੋਂ ਤੁਰੰਤ ਮੰਨਣਾ ਚਾਹੀਦਾ ਤੇ ਉਹਨਾਂ ਮੰਗਾਂ ਨੂੰ ਜਿਹੜਾ ਪੂਰਾ ਕਰ ਦੇਣਾ ਚਾਹੀਦਾ। ਕਿਉਂਕਿ ਇੱਕ ਦੱਸਿਆ ਜਾ ਰਿਹਾ ਸੀ, ਅਸੀਂ ਜਦੋਂ ਇੰਟਰਵਿਊ ਵੀ ਕੀਤੀ ਹੈ, ਸਫਾਈ ਸੇਵਕਾਂ ਦੇ ਨਾਲ ਅਸੀਂ ਗੱਲਬਾਤ ਵੀ ਕੀਤੀ ਹੈ, ਤਾਂ ਉਹਨਾਂ ਦਾ ਕਹਿਣਾ ਸੀ ਕਿ ਹੁਸ਼ਿਆਰਪੁਰ ਨਗਰ ਨਿਗਮ ਹੈ ਜਿਹੜਾ ਉਹ ਆਉਣ ਵਾਲੇ 10 ਸਾਲ ਲਈ ਕਿ 8 ਸਾਲ ਲਈ ਇੱਕ ਦਿੱਲੀ ਦੇ ਕਿਸੇ ਵਿਅਕਤੀ ਨੂੰ ਜਿਹੜਾ ਉਹ ਠੇਕਾ ਦੇ ਰਿਹਾ ਸਫਾਈ ਨੂੰ ਲੈ ਕੇ। ਕੋਈ 56 ਕਰੋੜ ਦੇ ਲਮਸਮ ਉਹਨਾਂ ਵੱਲੋਂ ਜਿਹੜੀ ਉਹ ਰਾਊਂਡ ਫਿਗਰ ਇੱਕ ਦੱਸੀ ਗਈ ਸੀ ਕਿ ਉਸ ਕਾਰਜ ਨੂੰ ਜਿਹੜਾ ਨੇਪਰੇ ਚਾੜ੍ਹਨ ਦੇ ਲਈ ਸਰਕਾਰ ਵੱਲੋਂ ਜਿਹੜਾ ਉਹ ਨਿਗਮ ਅਧਿਕਾਰੀਆਂ ਤੇ ਵੀ ਜਿਹੜਾ ਜ਼ੋਰ ਪਾਇਆ ਜਾ ਰਿਹਾ ਸੀ, ਤਾਂ ਇਸ ਤਰ੍ਹਾਂ ਦੀ ਜਾਣਕਾਰੀ ਜਿਹੜੀ ਉਹ ਸਾਹਮਣੇ ਆਈ ਸੀ। ਤਾਂ ਹੁਣ ਕੀ ਕੁਝ ਸਹਿਮਤੀ ਬਣੀ ਆ, ਅਸੀਂ ਕੋਸ਼ਿਸ਼ ਵੀ ਕੀਤੀ ਹੈ ਗੱਲਬਾਤ ਕਰਨ ਦੀ ਕਰਨਜੋਤ ਆਦੀਆ ਦੇ ਨਾਲ, ਪਰੰਤੂ ਫੋਨ ਨਹੀਂ ਚੁੱਕਿਆ ਗਿਆ ਉਹਨਾਂ ਵੱਲੋਂ, ਵਿਅਸਤ ਹੋਣਗੇ ਕਿਤੇ ਨਾ ਕਿਤੇ ਉਹ। ਤਾਂ ਜਿਵੇਂ ਉਹਨਾਂ ਦੇ ਨਾਲ ਗੱਲਬਾਤ ਹੁੰਦੀ ਹੈ ਤਾਂ ਜ਼ਰੂਰ ਉਹਨਾਂ ਦੇ ਨਾਲ ਅਸੀਂ ਗੱਲਬਾਤ ਵੀ ਕਰਾਂਗੇ, ਇੰਟਰਵਿਊ ਆਪਾਂ ਕੋਸ਼ਿਸ਼ ਸਾਡੀ ਰਹੇਗੀ ਕਿ ਆਪਾਂ ਉਹਨਾਂ ਦੇ ਨਾਲ ਇੰਟਰਵਿਊ ਕਰੀਏ, ਤਾਂ ਉਹਨਾਂ ਨੂੰ ਜ਼ਰੂਰ ਅਸੀਂ ਪੁੱਛਾਂਗੇ ਕਿ ਕੀ ਸਹਿਮਤੀ ਹੋਈ ਹੈ, ਸਰਕਾਰ ਨੇ ਕਿਹੜੀਆਂ ਜਿਹੜੀਆਂ ਹੁਣ ਤੱਕ ਉਹ ਮੰਗਾਂ ਤੁਹਾਡੀਆਂ ਮੰਨ ਲਈਆਂ ਗਈਆਂ ਨੇ ਜਿਨ੍ਹਾਂ ਦੇ ਆਧਾਰ ਤੇ ਹੜਤਾਲ ਖੁੱਲ੍ਹੀ ਹੈ। ਤਾਂ ਫਿਰ ਉਹ ਜਾਣਕਾਰੀ ਜਿਹੜੀ ਸਹੀ ਅਤੇ ਸਟੀਕ ਜਾਣਕਾਰੀ ਹੋਵੇਗੀ, ਅਸੀਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਉਹ ਸਾਂਝੀ ਕਰਾਂਗੇ। ਪਰੰਤੂ ਇੱਕ ਰਾਹਤ ਭਰੀ ਖਬਰ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਹੁਣ ਹੜਤਾਲ ਹੈ ਜਿਹੜੀ ਉਹ ਖਤਮ ਕਰ ਦਿੱਤੀ ਗਈ ਹੈ ਤੇ ਜਲਦ ਜਿਹੜਾ ਹੁਸ਼ਿਆਰਪੁਰ ਦੀਆਂ ਸੜਕਾਂ ਤੋਂ ਜਿਹੜਾ ਉਹ ਮੈਨੂੰ ਲੱਗਦਾ ਕਿ ਹੁਣ ਸ਼ਾਇਦ ਕੂੜਾ ਵੀ ਜਿਹੜਾ ਉਹ ਜਲਦ ਚੁੱਕ ਦਿੱਤਾ ਜਾਵੇਗਾ। ਤੇ ਕੱਲ੍ਹ ਦੁਸ਼ਹਿਰੇ ਦਾ ਤਿਉਹਾਰ ਵੀ ਹੈ ਤੇ ਖਾਸ ਕਰ ਇਸ ਗੱਲ ਨੂੰ ਲੈ ਕੇ ਲੋਕਾਂ ਦੇ ਵਿੱਚ ਰੋਸ ਹੈ ਜਿਹੜਾ ਰੋਸ ਲਹਿਰ ਜ਼ਿਆਦਾ ਪਾਈ ਜਾ ਰਹੀ ਸੀ ਕਿ ਕਿਉਂਕਿ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਹੁਸ਼ਿਆਰਪੁਰ ਦਾ ਦੁਸ਼ਹਿਰਾ ਜਿਹੜਾ ਉਹ ਉੱਤਰੀ ਭਾਰਤ ਦਾ ਬੇਹੱਦ ਪ੍ਰਸਿੱਧ ਤਿਉਹਾਰ ਹੈ। ਦੁਸ਼ਹਿਰੇ ਦਾ ਮੇਲਾ ਜਿਹੜਾ ਲੱਗਦਾ ਹੈ, ਦੂਜੇ ਨੰਬਰ ਤੇ ਤਿਉਹਾਰ ਲੱਗਦਾ ਜਿਹੜਾ ਹੁਸ਼ਿਆਰਪੁਰ ਦਾ ਮੇਲਾ ਨਾਰਥ ਇੰਡੀਆ ਦਾ, ਉੱਤਰੀ ਭਾਰਤ ਦਾ। ਤੇ ਬਾਣੇ ਜਿਹੜੇ ਉਹ ਭਗਵਾਨ ਹਨੂਮਾਨ ਜੀ ਦੇ ਸਵਰੂਪ ਹੈ ਜਿਹੜੇ ਉਹ ਨੌਜਵਾਨਾਂ ਵੱਲੋਂ ਧਾਰੇ ਜਾਂਦੇ ਨੇ, ਤਾਂ ਫਿਰ ਉਹ ਸਵਰੂਪ ਹੈ ਜਿਹੜੇ ਜਾਂ ਇੱਕ ਬਾਣਿਆਂ ਦੇ ਰੂਪ ਦੇ ਵਿੱਚ ਉਹ ਲੋਕਾਂ ਦੇ ਘਰਾਂ ਦੇ ਵਿੱਚ, ਭਗਤਾਂ ਦੇ ਘਰਾਂ ਦੇ ਵਿੱਚ ਵੀ ਜਾਂਦੇ ਨੇ, ਤਾਂ ਸੜਕਾਂ ਤੋਂ ਗੁਜ਼ਰਦੇ ਨੇ, ਤਾਂ ਗੰਦਗੀ ਵਾਲੀਆਂ ਸੜਕਾਂ ਤੋਂ ਜਦੋਂ ਗੁਜ਼ਰਦੇ ਸੀ ਤਾਂ ਲੋਕਾਂ ਦੇ ਮਨ ਨੂੰ ਜਿਹੜੀ ਉਹ ਠੇਸ ਪਹੁੰਚਦੀ ਸੀ। ਤਾਂ ਜਿਸ ਤੋਂ ਬਾਅਦ ਜਿਹੜਾ ਲੋਕਾਂ ਦਾ ਸਰਕਾਰ ਪ੍ਰਤੀ ਤੇ ਲੋਕਲ ਨੁਮਾਇੰਦਿਆਂ ਪ੍ਰਤੀ ਜਿਹੜਾ ਉਬਾਲ ਹੈ ਉਹ ਹੋਰ ਵੀ, ਸਰਕਾਰ ਦੇ ਨੁਮਾਇੰਦਿਆਂ ਪ੍ਰਤੀ ਜਿਹੜਾ ਉਬਾਲ ਹੈ ਹੋਰ ਵੀ ਉੱਭਰ ਕੇ ਸਾਹਮਣੇ ਆਉਂਦਾ ਸੀ। ਤਾਂ ਲਗਾਤਾਰ ਆਮ ਲੋਕਾਂ ਵੱਲੋਂ ਇਹ ਮੰਗ ਕੀਤੀ ਜਾ ਰਹੀ ਸੀ ਕਿ ਸਰਕਾਰ ਸਾਡੇ ਸਫਾਈ ਸੇਵਕਾਂ ਦੀਆਂ ਮੰਗਾਂ ਨੂੰ ਜਲਦ ਤੋਂ ਜਲਦ ਪ੍ਰਵਾਨ ਕਰੇ ਤਾਂ ਜੋ ਆਪਣੀ ਉਹ ਹੜਤਾਲ ਖਤਮ ਕਰਨ। ਤੇ ਹੁਣ ਰਾਹਤ ਭਰੀ ਖਬਰ ਹੈ ਕਿ ਸਾਡੇ ਸਫਾਈ ਸੇਵਕਾਂ ਵੱਲੋਂ ਆਪਣੀ ਹੜਤਾਲ ਹੈ ਜਿਹੜੀ ਉਹ ਖਤਮ ਕਰ ਦਿੱਤੀ ਗਈ ਹੈ। ਸੋ ਬਹੁਤ ਬਹੁਤ ਧੰਨਵਾਦ ਜੀ।